ਪਿੰਡਾਂ ਦੇ ਪਿੰਡ ਭਾਈ ਰੂਪਾ ਦੇ ਵਿੱਚ ਬੀਤੀ ਰਾਤ ਦੋ ਧਿਰਾਂ ਦੇ ਵਿੱਚ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ ਜਿਸ ਦੇ ਵਿੱਚ ਕੀ ਦੋਵਾਂ ਧਿਰਾਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਕਿ ਇੱਕ ਵਿਅਕਤੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਆਪਣੀ ਜਾਂਚ ਪੜਤਾਲ ਅਰੰਭੀ ਗਈ ਹੈ ਤੇ ਜਿਸ ਦੇ ਵਿੱਚ ਕੀ ਵੱਖ-ਵੱਖ ਧਰਾਮਾਂ ਦੇ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਤੇ ਇਸ ਮਾਮਲੇ ਨੂੰ ਲੈ ਕੇ ਆਪਣੀ ਕਾਰਵਾਈ ਜਿਹੜੀ ਪੁਲਿਸ ਦੇ ਵੱਲੋਂ ਉਹ ਅਰੰਭੀ ਗਈ ਹੈ ਸੋ ਪੂਰਾ ਮਾਮਲਾ ਤੁਹਾਨੂੰ ਸੁਣਵਾਨੇ ਪੁਲਿਸ ਦੇ ਅਧਿਕਾਰੀਆਂ ਦੀ ਹੀ ਜ਼ੁਬਾਨੀ ਪੀਪਾ ਹੀ ਰਿਪੋਰਟ ਹੈ ਕੀ ਹੈ ਪੂਰਾ ਮਾਮਲਾ ਜੀ ਸਾਨੂੰ ਰਾਤ ਇੱਕ ਕਨਫਰਮੇਸ਼ਨ ਮਿਲੀ ਸੀਗੀ ਕਿ ਇੱਕ ਸਤਨਾਮ ਏਲੀਅਸ ਸੱਤੀ ਉਰਫ ਓਵਰਸੀਰ ਤੇ ਇੱਕ ਉਹਦਾ ਜਿਹੜਾ ਗਵੰਡੀ ਗੁਰਤੇਜ ਚਾਹੁੰਦੇ ਇਹਨਾਂ ਦੀ ਦੋਵਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਲੜਾਈ ਝਗੜਾ ਹੋਇਆ ਸੀਗਾ ਜਿਸ ਦੇ ਵਿੱਚ ਦੋਨਾਂ ਧਿਰਾਂ ਵੱਲੋਂ ਫਾਇਰਿੰਗ ਕਰਨੀ ਪਾਈ ਗਈ ਸੀਗੀ ਜਿਹੜੀ ਸਤਨਾਮ ਸੱਤਾ ਸੱਤੀ ਏਲੀਅਸ ਓਵਰਸੀਰ ਹੈਗਾ ਇਹਦੀ ਇਨਫੋਰਮੇਸ਼ਨ ਸਾਨੂੰ ਅੱਜ ਮਸੂਰ ਹੋਈ ਹੈ ਕਿ ਇਹਦੇ ਦੋ ਫਾਇਰਆਰਮਿੰਜ ਨੇ ਲੱਗਣ ਕਰਕੇ ਜਿਹੜੀ ਇਹਦੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਮੌਤ ਹੋ ਗਈ ਹੈ ਸੋ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮ ਬੰਦ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਇੰਡਰ ਸੈਕਸ਼ਨ ਰੈਲੇਵੈਂਟ ਸੈਕਸ਼ਨ ਜੋ ਮਟਰ ਦੇ ਹੈਗੇ ਨੇ ਉਹਦੇ ਦੇਨ ਅਸੀਂ ਕਾਰਵਾਈ ਕਰ ਰਹੇ ਹਾਂ ਦੂਜੇ ਪਾਸੇ ਜਿਹੜੀ ਸਤਰਾਮ ਸੱਤੀ ਐਲੀਸ ਓਵਰਸੀਰ ਦੀ ਜਿਹੜੀ ਫਾਇਰਿੰਗ ਕੀਤੀ ਇਹਨਾਂ ਨੇ ਗੁਰਪ੍ਰੀਤ ਚੰਦ ਘਰ ਦੇ ਉੱਪਰ ਉਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 11 ਜਿਹੜਾ ਹਵਾਈ ਫਾਇਰ ਕਰਨ ਦੇ ਜਿਹੜੇ ਇਹਨਾਂ ਨੇ ਕੀਤੇ ਸੀਗੇ ਤੇ ਜਿਹੜੇ ਗੇਟ ਭੰਨਿਆ ਸੀਗਾ ਉਸ ਸੰਬੰਧ ਵਿੱਚ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ ਹੁਣ ਦੂਸਰੇ ਪਾਸੋਂ ਜਦੋਂ ਇਹਦੀ ਸਤਨਾਮ ਸੱਤੀ ਦੀ ਮੌਤ ਹੋ ਗਈ ਹੈ ਇਸ ਬੰਦੇ ਵਿੱਚ ਵੀ ਅਸੀਂ ਇਹਨਾਂ ਦੇ ਬਿਆਨ ਕਾਨੂੰਨ ਬੰਦ ਕਰਕੇ ਜਿਹੜੀ ਮੁਕੱਦਮਾ ਕ੍ਰਾਸ ਦੇ ਵਿੱਚ ਦਰਜ ਕਰ ਰਹੇ ਹਾਂ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਚਾਲੂ ਕੀਤੀ ਕਰ ਦਿੱਤੀ ਗਈ ਹੈ ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ ਦੋਨਾਂ ਧਿਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਰ ਸੱਤੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਆ ਉਸ ਦੇ ਖਿਲਾਫ ਪਹਿਲਾਂ ਵੀ 4 ਤੋਂ 5 ਮੁਕੱਦਮੇ ਦਰਜ ਹੈਗੇ